ਦੇਸ਼ 'ਚ ਤੇਤੀ ਵਿਧਾਨ ਸਭਾ ਤੇ ਇੱਕ ਲੋਕ ਸਭਾ ਸੀਟ ਦੀ ਜ਼ਿਮਨੀ ਚੋਣ ਦੇ ਲਈ ਅੱਜ ਹੋਵੇਗੀ VOTING। Kerala ਦੀ ਵਾਇਨਾਡ ਸੀਟ ਤੇ ਵੀ ਪੈਣਗੀਆਂ ਵੋਟਾਂ। ਇੱਥੋਂ ਪ੍ਰਿਯੰਕਾ ਗਾਂਧੀ ਲੜ ਰਹੇ ਨੇ ਚੋਣ। ਪੰਜਾਬ ਯੂਨੀਵਰਸਿਟੀ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਵਿਜ਼ਨ ਪੰਜਾਬ ਦੋ ਹਜ਼ਾਰ ਸੰਤਾਲੀ। ਮੁੱਖ ਮੰਤਰੀ ਭਗਵੰਤ ਮਾਨ ਅੱਜ ਪ੍ਰੋਗਰਾਮ 'ਚ ਹੋਣਗੇ ਸ਼ਾਮਲ। ਗਵਰਨਰ ਗੁਲਾਬ ਚੰਦ ਕਟਾਰੀਆ ਵੀ ਕਰਨਗੇ ਸ਼ਿਰਕਤ। ਪੀਯੂ ਦੇ ਵਿੱਚ ਸੈਨੇਟ ਚੋਣਾਂ ਦੇ ਮਾਮਲੇ ਤੇ ਮੁੱਖ ਮੰਤਰੀ ਮਾਨ ਨੇ ਗਵਰਨਰ ਨੂੰ ਲਿਖੀ ਚਿੱਠੀ। ਜਲਦ ਤੋਂ ਜਲਦ ਸੈਨੇਟ ਚੋਣਾਂ ਕਰਾਉਣ ਦੀ ਕੀਤੀ ਮੰਗ। ਸੈਨੇਟ ਚੋਣਾਂ ਨੂੰ ਲੈ ਕੇ ਪੀਯੂ ਦੇ ਵਿੱਚ ਹੋ ਰਹੇ ਨੇ ਧਰਨੇ ਪ੍ਰਦਰਸ਼ਨ। ਜ਼ਿਮਨੀ ਚੋਣਾਂ ਦੇ ਪ੍ਰਚਾਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਝੋਕੀ ਪੂਰੀ ਤਾਕਤ। ਮੁੱਖ ਮੰਤਰੀ ਭਗਵੰਤ ਮਾਨ ਅੱਜ ਗਿੱਦੜਬਾਹਾ ਦੇ ਵਿੱਚ ਕਰਨਗੇ ਪ੍ਰਚਾਰ, ਵੱਖ-ਵੱਖ ਚੋਣ ਜਲਸਿਆਂ ਨੂੰ ਕਰਨਗੇ ਸੰਬੋਧਨ। ਜ਼ਿਮਨੀ ਚੋਣਾਂ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਦੀ ਚਰਚਾ। ਸਾਬਕਾ ਸੀਐਮ charanjit channi ਨੇ ਨੀਟੂ ਦੇ ਬਹਾਨੇ ravneet bittu ਤੇ ਸਾਧਿਆ ਨਿਸ਼ਾਨਾ। ਤਾਂ ਬਿੱਟੂ ਬੋਲੇ, ਚੰਨੀ ਨੇ ਤਾਂ ਖੋਹ ਲਿਆ ਸੀ ਨੀਟੂ ਸ਼ਟਰਾਂ ਵਾਲੇ ਦਾ ਕੰਮ, ਮੀਟੂ ਦੇ ਵਿੱਚ ਵੀ ਕਿਰੇ ਚੰਨੀ। ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਨੂੰ ਚੋਣ ਕਮਿਸ਼ਨ ਨੇ ਭੇਜਿਆ ਨੋਟਿਸ, ਚੌਵੀ ਘੰਟਿਆਂ ਦੇ ਵਿੱਚ ਮੰਗਿਆ ਜਵਾਬ। ਵੜਿੰਗ ਨੇ ਮਸਜਿਦ ਦੇ ਵਿੱਚ ਕੀਤਾ ਸੀ ਪ੍ਰਚਾਰ, ਤਾਂ ਮਨਪ੍ਰੀਤ ਬਾਦਲ ਨੇ ਕੀਤਾ ਸੀ ਸਰਕਾਰੀ ਨੌਕਰੀ ਦਾ ਵਾਅਦਾ। ਪਰਾਲੀ ਦੇ ਪ੍ਰਦੂਸ਼ਣ ਤੇ ਮੁੱਖ ਮੰਤਰੀ ਮਾਨ ਨੇ ਜਤਾਈ ਚਿੰਤਾ, ਕਿਸਾਨਾਂ ਨੂੰ ਜਾਗਰੂਕ ਕਰਨ ਦੀ ਕਹੀ ਗੱਲ, ਕਿਸਾਨਾਂ ਦੀ ਮਜਬੂਰੀ ਦਾ ਵੀ ਕੀਤਾ ਜ਼ਿਕਰ। ਗਵਰਨਰ ਬੋਲੇ, ਪ੍ਰਦੂਸ਼ਣ ਦੇ ਲਈ ਇਕੱਲੇ ਕਿਸਾਨ ਜ਼ਿੰਮੇਵਾਰ ਨਹੀਂ। ਪੰਜਾਬ ਦੇ ਵਿੱਚ ਬਦਲੇਗਾ ਮੁਹੱਲਾ ਕਲੀਨਿਕਾਂ ਦਾ ਨਾਮ, ਕੇਂਦਰ ਤੇ ਪੰਜਾਬ ਸਰਕਾਰ ਦੀ ਸਹਿਮਤੀ ਦੇ ਨਾਲ ਹੋਏਗਾ ਨਵਾਂ ਨਾਮਕਰਨ। ਕੇਂਦਰ ਤੇ ਸੂਬਾ ਸਰਕਾਰ ਸਰਕਾਰ ਦੀ ਸਾਂਝੀ ਫੰਡਿੰਗ ਦੇ ਨਾਲ ਚੱਲਦੇ ਨੇ ਮੁਹੱਲਾ ਕਲੀਨਿਕ। ਬੁਲਡੋਜ਼ਰ ਐਕਸ਼ਨ ਦੇ ਵਿੱਚ ਅੱਜ ਸੁਪਰੀਮ ਕੋਰਟ ਸੁਣਾਏਗੀ ਵੱਡਾ ਫੈਸਲਾ। ਸੂਬਾ ਸਰਕਾਰਾਂ ਦੇ ਲਈ ਗਾਈਡਲਾਈਨਸ ਤੈਅ ਕਰੇਗੀ ਅਦਾਲਤ। ਬੀਤੇ ਦਿਨੀ ਸਰਵੋੱਚ ਅਦਾਲਤ ਨੇ ਬੁਲਡੋਜ਼ਰ ਕਾਰਵਾਈ ਦੀ ਕੀਤੀ ਸੀ ਨਿਖੇਧੀ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ News18 ਦੀ ਖਬਰ ਤੇ ਮੋਹਰ ਲੱਗੀ ਹੈ। ਕੈਨੇਡਾ ਦੇ ਵਿੱਚ ਅਰਸ਼ ਡਾਲਾ ਦੀ ਗ੍ਰਿਫਤਾਰੀ ਤੇ ਮੋਹਰ ਲੱਗੀ ਹੈ। ਦੱਸਦੇ ਕਿ ਅਰਸ਼ ਅੱਜ ਅਰਸ਼ ਡਾਲਾ ਦੀ ਓਂਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ੀ ਹੋਏਗੀ, ਯਾਨੀ ਕਿ ਅਰਸ਼ ਡਾਲਾ ਗ੍ਰਿਫਤਾਰ ਹੋ ਗਿਆ ਹੈ। ਜੋ ਜਾਣਕਾਰੀ News18 ਦੇ ਵੱਲੋਂ ਪਹੁੰਚਾਈ ਗਈ ਸੀ ਤਾਂ ਉਸ ਖਬਰ ਤੇ ਮੋਹਰ ਲੱਗੀ ਹੈ। ਅਠਾਈ ਅਕਤੂਬਰ ਨੂੰ ਹੋਏ ਸ਼ੂਟ ਆਊਟ ਦੇ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ। ਸੁਣਵਾਈ ਦੀ ਲਿਸਟ ਦੇ ਵਿੱਚ ਅਰਸ਼ ਡਾਲਾ ਦਾ ਵੀ ਨਾਂ ਹੈ। ਤਾਂ ਸ਼ੂਟ ਆਊਟ ਦੇ ਵਿੱਚ ਅਰਸ਼ ਡਾਲਾ ਦੀ ਬਾਂਹ ਤੇ ਗੋਲੀ ਲੱਗੀ ਸੀ। ਤਾਂ ਕੈਨੇਡਾ ਪੁਲਿਸ ਦੇ ਮੁਤਾਬਿਕ ਅਰਸ਼ ਡਾਲਾ ਦੇ ਨਾਲ ਗੁਰਜੰਟ ਸਿੰਘ ਨਾਂ ਦਾ ਸ਼ਖਸ ਵੀ ਕਾਰ ਦੇ ਵਿੱਚ ਮੌਜੂਦ ਸੀ। ਉਸੇ ਦੌਰਾਨ ਅਰਸ਼ ਡਾਲਾ ਦੀ ਕਾਰ ਦੇ ਨੇੜੇ ਇੱਕ ਹੋਰ ਕਾਰ ਆਈ, ਜਿਸ ਦੇ ਵਿੱਚ ਉਹ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਸ਼ੂਟ ਆਊਟ ਤੋਂ ਬਾਅਦ ਅਰਸ਼ ਡਾਲਾ ਅਤੇ ਉਸ ਦਾ ਸਾਥੀ ਹਸਪਤਾਲ ਪਹੁੰਚੇ ਸਨ। ਅਰਸ਼ ਡਾਲਾ ਦੇ ਸੱਜੇ ਡੋਲੇ ਤੇ ਗੋਲੀ ਲੱਗੀ ਸੀ। ਪੁਲਿਸ ਨੇ ਕ੍ਰਾਈਮ ਸੀਨ ਦਾ ਮੁਆਇਨਾ ਕੀਤਾ ਔਰ ਅਰਸ਼ ਡਾਲਾ ਦੇ ਕਾਰ ਦੇ ਡਰਾਈਵਰ ਸਾਈਡ ਤੇ ਗੋਲੀਆਂ ਦੇ ਨਿਸ਼ਾਨ ਮਿਲੇ ਸਨ। ਤਾਂ ਕਾਰ ਦੇ ਅੰਦਰ ਦੋ ਖਾਲੀ ਕਾਰਤੂਸ ਬਰਾਮਦ ਹੋਏ, ਜੋ ਕਿ ਅਰਸ਼ ਡਾਲਾ ਦੇ ਵੱਲੋਂ ਫਾਇਰ ਕੀਤੇ ਗਏ ਸਨ। ਪੁਲਿਸ ਨੇ ਜਦੋਂ ਜਾਂਚ ਅੱਗੇ ਵਧਾਈ ਤਾਂ ਅਰਸ਼ ਡਾਲਾ ਦੇ ਟਿਕਾਣੇ ਤੋਂ ਹਥਿਆਰ ਬਰਾਮਦ ਹੋਇਆ। ਪੁਲਿਸ ਨੇ ਡਾਲਾ ਨੂੰ ਗ੍ਰਿਫਤਾਰ ਕਰਕੇ ਤਿੰਨ ਦਿਨ ਦੇ ਰਿਮਾਂਡ ਤੇ ਲਿਆ। ਤਾਂ ਅਰਸ਼ ਡਾਲਾ ਦੇ ਟਿਕਾਣਿਆਂ ਤੇ ਪੁਲਿਸ ਨੇ ਸਰਚ ਆਪਰੇਸ਼ਨ ਚਲਾਇਆ। ਅਰਸ਼ ਡਾਲਾ ਦੇ ਕੋਲੋਂ ਰਾਈਫਲ ਦੇ ਸਮੇਤ ਕਈ ਹਥਿਆਰ ਬਰਾਮਦ ਹੋਏ ਨੇ, ਜਿਨ੍ਹਾਂ ਦਾ ਲਾਇਸੈਂਸ ਉਸ ਦੇ ਕੋਲ ਨਹੀਂ ਸੀ, ਯਾਨੀ ਕਿ ਸਿੱਧੇ ਤੌਰ ਤੇ ਉਹ ਗੈਰ ਕਾਨੂੰਨੀ ਪਾਏ ਗਏ ਨੇ। ਤਾਂ ਕੁੱਲ ਮਿਲਾ ਕੇ ਬਹੁਤ ਸਾਰੇ ਅਜਿਹੇ ਮਾਮਲੇ ਔਰ ਲਗਾਤਾਰ ਅਜਿਹੀਆਂ ਕਈ ਘਟਨਾਵਾਂ। ਤਾਜ਼ਾ ਘਟਨਾ ਦਾ ਜ਼ਿਕਰ ਕਰੀਏ, ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲ ਹੋਇਆ ਹੈ, ਉਸ ਦੇ ਵਿੱਚ ਵੀ ਸਿੱਧੇ ਤੌਰ ਤੇ ਅਰਸ਼ ਡਾਲਾ ਦੇ ਵੱਲੋਂ ਹੀ ਵਿਦੇਸ਼ ਤੋਂ ਆਰਡਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸ਼ੂਟਰਾਂ ਨੇ ਕਤਲ ਕੀਤਾ ਔਰ ਉਹੀ ਸ਼ੂਟਰਾਂ ਦੇ ਵੱਲੋਂ ਜਸਵੰਤ ਸਿੰਘ ਗਿੱਲ ਦਾ ਮਹਾਰਾਸ਼ਟਰ ਦੇ ਵਿੱਚ ਗੋਲੀਆਂ ਮਾਰ ਕੇ ਤਾਜ਼ਾ ਘਟਨਾਕ੍ਰਮ ਹੈ ਜਦੋਂ ਇਹ ਕਤਲ ਕੀਤਾ ਗਿਆ ਹੈ। ਹਾਲਾਂਕਿ ਉਹ ਜਿਹੜੇ ਸ਼ੂਟਰ ਨੇ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਦਾ ਖੁਲਾਸਾ ਹੁੰਦਾ ਕਿ ਅਰਸ਼ ਡਾਲਾ ਦਾ ਇਸ ਦੇ ਵਿੱਚ ਨਾਂ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਅਨੇਕਾਂ ਹੀ ਮਾਮਲੇ ਨੇ, ਕਤਲ, ਜਬਰੀ ਵਸੂਲੀ, ਧਮਕਾਉਣ ਦੇ, ਤਾਂ ਇਹ ਸਾਰੇ ਮਾਮਲੇ ਨੇ। ਔਰ ਇਸ ਦੇ ਵਿੱਚ ਹੁਣ ਇੱਕ ਵੱਡੀ ਖਬਰ ਹੈ, News18 ਦੀ ਖਬਰ ਤੇ ਮੋਹਰ ਲੱਗੀ ਹੈ, ਕਿਉਂਕਿ ਕਾਰਵਾਈ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ, ਉਹ ਵੀ ਤੁਹਾਨੂੰ ਵਿਸਤਾਰ ਦੇ ਨਾਲ ਦੱਸਿਆ। ਆਨੰਦ ਤਿਵਾਰੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਆਨੰਦ, News eighteen की खबर पर मोहर लगी, अर्श डाला की गिरफ्तारी हो चुकी है, क्या कुछ आपके पास पूरी जानकारी?
देखिए, आज कनाडा की एक कोर्ट में जो अर्शदीप डाला है उसकी पेशी होना है और बाकायदा एक कोर्ट का दस्तावेज जो है वो News eighteen India के हाथ लगा है, एफ I R की कॉपी, जिसमें बाकायदा अर्शदीप सिंह जो गिल है उसके नाम का जिक्र किया गया है और अट्ठाईस तारीख को जो पूरी घटना हुई थी उसका भी जिक्र किया गया है, जिसमें बताया जा रहा है कि अर्शदीप के साथ एक गुर, गुरजंत सिंह नाम का जो शख्स था वो गाड़ी में बैठा हुआ था और एक शूट आउट हुआ था जिसमें अर्श दल्ला के भी हाथ में, शोल्डर में गोली लगी थी। और ये भी जानकारी आ रही है कि उसके बाद उसके घर से कुछ हथियार भी जो है वो बरामद किए हैं कनाडा की पुलिस ने। तो अपने आप में एक चौंकाने वाला ये मामला अब हो गया है, क्योंकि भारत की एजेंसियां लगातार ये कह रही थी कि अर्श डाला वहां पर पकड़ा गया है, उसे हिरासत में लिया गया है और अब खबर ये आ रही कि उसे उसे आज एक कनाडा की कोर्ट में पेश किया जाएगा। कुछ और भी मामले हैं जिसमें उसकी बेल की एप्लीकेशन लगी हुई है और कोर्ट के दस्तावेज में उसका नाम भी अर्शदीप सिंह गिल लिखा हुआ है और आ, सेम नाम डोजियर में भी जो भारत सरकार ने दिया है एजेंसियों को आगे की, उसमें भी इसी नाम का जिक्र है। तो देखना होगा कि आगे किस तरह की कार्रवाई कनाडा की एजेंसियां करती हैं अर्शदीप सिंह के ऊपर।
ठीक है, शुक्रिया बहुत बहुत आनंद तमाम जानकारी के लिए। ਤਾਂ ਕੁੱਲ ਮਿਲਾ ਕੇ ਤਾਂ ਅੱਜ ਅਰਸ਼ ਡਾਲਾ ਦੀ ਓਂਟਾਰੀਓ ਦੇ ਵਿੱਚ ਦੱਸ ਦਈਏ ਕਿ ਇਹ ਸਿੱਧੇ ਤੌਰ ਤੇ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ ਔਰ ਇਸ ਨੂੰ ਲੈ ਕੇ ਪੂਰਾ ਹੇਠਲੇ ਪਾਸੇ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਸਾਰਾ।
ਹੁਣ ਅਰਸ਼ ਡਾਲਾ ਦਾ ਇਹ ਰਿਕਾਰਡ ਹੈ, ਕਿਉਂਕਿ ਖਾਲਿਸਤਾਨੀ ਸਮਰਥਕ ਹੈ, ਅੱਤਵਾਦੀ ਹੈ ਇਹ। ਸਿੱਧੇ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ, ਜਾਂਚ ਬਿਠਾਈ ਗਈ ਹੈ। ਕਤਲ, ਜਬਰੀ ਵਸੂਲੀ ਦੇ ਕਈ ਮਾਮਲਿਆਂ ਦੇ ਵਿੱਚ ਸ਼ਾਮਿਲ ਸੀ। ਕੌਮੀ ਜਾਂਚ ਏਜੰਸੀਆਂ ਨੂੰ ਦੱਸੀਏ ਕਿ ਇਹ ਲੋੜੀਂਦਾ ਹੈ ਔਰ ਲਗਾਤਾਰ ਇਸ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਸਰਹੱਦ ਪਾਰੋਂ ਨਸ਼ਾ ਅਤੇ ਹਥਿਆਰ ਤਸਕਰੀ ਦੇ ਵਿੱਚ ਸ਼ਾਮਲ ਹੈ। ਮੋਗਾ ਦੇ ਪਿੰਡ ਡਾਲਾ ਦਾ ਰਹਿਣ ਵਾਲਾ ਹੈ, ਉੱਥੋਂ ਹੀ ਇਸ ਦੇ ਨਾਂ ਦੇ ਨਾਲ ਡਾਲਾ ਲੱਗਿਆ, ਅਰਸ਼ ਡਾਲਾ ਜਿਸ ਨੂੰ ਦੇ ਨਾਂ ਦੇ ਨਾਲੇ ਮਸ਼ਹੂਰ ਹੈ। ਤਾਂ ਇਸ ਵੇਲੇ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਜਿਸ ਦੀ ਪੁਸ਼ਟੀ ਵੀ ਹੁਣ ਲਗਭਗ ਲਗਭਗ ਹੋ ਚੁੱਕੀ ਹੈ। ਤਾਂ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਦੱਸਦੀਏ ਕਿ ਅੱਤਵਾਦੀ ਐਲਾਨਿਆ ਗਿਆ ਸੀ ਔਰ ਐਕਸਕਲੂਸਿਵ ਕਾਪੀ ਜਿਹੜੀ ਹੈ ਐਫ ਆਈ ਆਰ ਦੀ ਤੁਹਾਨੂੰ ਦਿਖਾ ਰਹੇ ਹਾਂ, ਯਾਨੀ ਕਿ ਸਿੱਧੇ ਤੌਰ ਤੇ ਇੱਕ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਦੇ ਨਾਲ ਕਾਰਵਾਈ ਕੈਨੇਡਾ ਦੇ ਵਿੱਚ ਅਰਸ਼ ਡਾਲਾ ਤੇ ਹੋ ਰਹੀ ਹੈ, ਕਿਉਂਕਿ ਹੁਣ ਤੱਕ ਇੱਕ ਗੁੱਥੀ ਬਣੇ ਹੋਏ ਨੇ ਇਹ ਬਹੁਤ ਸਾਰੇ ਅਜਿਹੇ ਨਾਂ, ਗੋਲਡੀ ਬਰਾੜ, ਅਰਸ਼ ਡਾਲਾ, ਅਨਮੋਲ ਬਿਸ਼ਨੋਈ। ਤਾਂ ਕੁੱਲ ਮਿਲਾ ਕੇ ਇਹ ਇਹ ਇੱਕ ਐਫ ਆਈ ਆਰ the copy ਤੁਹਾਨੂੰ ਦਿਖਾ ਰਹੇ ਹਾਂ ਜੋ ਕੈਨੇਡਾ ਦੇ ਵਿੱਚ ਦਰਜ ਕੀਤੀ ਗਈ ਹੈ ਔਰ ਇਸ ਦੇ ਵਿੱਚ ਅੱਜ ਕੋਰਟ 'ਚ ਇਸ ਦੀ ਪੇਸ਼ੀ ਹੋਏਗੀ। ਇਸ ਦੇ ਘਰ ਤੋਂ ਹਥਿਆਰ ਮਿਲੇ ਨੇ, ਨਾਜਾਇਜ਼ ਹਥਿਆਰ ਨੇ, ਕਿਉਂਕਿ ਉਸ ਦਾ ਕੋਈ ਲਾਇਸੈਂਸ ਇਸ ਦੇ ਕੋਲ ਨਹੀਂ ਪਾਇਆ ਗਿਆ। ਤਾਂ ਇਹ ਸਾਰੀ ਧਾਰਾਵਾਂ ਦੇ ਤਹਿਤ ਸੁਭਾਵਿਕ ਤੌਰ ਤੇ ਕਾਰਵਾਈ ਜਿਹੜੀ ਹੈ ਹੁੰਦੀ ਹੋਈ ਨਜ਼ਰ ਆਏਗੀ। ਰਾਈਫਲ ਤੱਕ ਇਸ ਦੇ ਘਰ ਤੋਂ ਮਿਲੀ ਹੈ। ਤਾਂ F I R the copy exclusive ਤੌਰ ਦਿਖਾ ਰਹੇ ਹਾਂ। ਇੱਕ ਵੱਡੀ ਗ੍ਰਿਫਤਾਰੀ ਜਿਹੜੀ ਹੈ ਉਹ ਹੋਈ ਹੈ, ਕਿਉਂਕਿ ਇੱਕ ਗਲੇ ਦੀ ਹੱਡੀ ਜਿਹੜਾ ਹੈ ਭਾਰਤ ਦੇ ਵਿੱਚ ਪ੍ਰਸ਼ਾਸਨ ਦੇ ਲਈ ਇਹ ਬਣਿਆ ਹੋਇਆ ਹੈ। ਬੇਸ਼ੱਕ ਪੰਜਾਬ ਦਾ ਪਾਰਟਿਕੂਲਰ ਅਸੀਂ ਜ਼ਿਕਰ ਕਰ ਲਈਏ, ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਜਿਸ ਦੇ ਵਿੱਚ ਅਰਸ਼ ਡਾਲਾ ਦਾ ਨਾਂ ਗੂੰਜਦਾ ਹੈ। ਬਹੁਤ ਸਾਰੀਆਂ ਰੰਗਦਾਰੀ ਦੀਆਂ ਪਰਚੀਆਂ ਸੁੱਟੀਆਂ ਜਾਂਦੀਆਂ ਨੇ ਘਰੋਂ ਘਰੀ, ਜਿੱਥੇ ਕਿ ਗੋਲੀਆਂ ਬਾਅਦ ਦੇ ਵਿੱਚ ਵਰਾ ਦਿੱਤੀਆਂ ਜਾਂਦੀਆਂ ਨੇ। ਕਿਸੇ ਤੋਂ ਪੰਜਾਹ ਲੱਖ, ਕਿਸੇ ਤੋਂ ਇੱਕ ਕਰੋੜ ਦੀ ਰੰਗਦਾਰੀ ਮੰਗੀ ਜਾਂਦੀ ਹੈ। ਤਾਂ ਸੁਭਾਵਿਕ ਤੌਰ ਤੇ ਮਾਹੌਲ ਖਰਾਬ ਹੁੰਦਾ ਹੈ, ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। ਪੁਲਿਸ ਪ੍ਰਸ਼ਾਸਨ ਦੇ ਲਈ ਇੱਕ ਵੱਡੀ ਚੁਣੌਤੀ ਬਣਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਵਿਦੇਸ਼ ਦੇ ਵਿੱਚ ਬੈਠੇ ਹੋਏ ਕ੍ਰਿਮੀਨਲ ਨੇ, ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਔਰ ਸਿਰਫ ਰੰਗਦਾਰੀ ਨਹੀਂ ਹੈ, ਬਲਕਿ ਕਤਲ, ਨਸ਼ਾ ਇੱਕ ਸਭ ਤੋਂ ਵੱਡੀ ਸਮੱਸਿਆ, ਇਸ ਤੋਂ ਇਲਾਵਾ ਹਥਿਆਰਾਂ ਦੀ ਸਪਲਾਈ ਜਿਸ ਦੇ ਸਿਰ ਤੇ ਇਹ ਗੁਰਗੇ ਆ ਕੇ ਸ਼ਰੇਆਮ ਫਾਇਰਿੰਗ ਕਰ ਦਿੰਦੇ ਨੇ। ਬਹੁਤ ਸਾਰੇ ਅਜਿਹੇ ਮਾਮਲੇ ਜੇਕਰ ਪਿਛਲੇ ਦਾ ਜ਼ਿਕਰ ਕੀਤਾ ਜਾਏ, ਕਿਉਂਕਿ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਇਸ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ ਸੀ ਔਰ ਜਿਸ ਨੂੰ ਟੈਰਰਿਸਟ ਐਲਾਨ ਦਿੱਤਾ ਗਿਆ ਹੋਵੇ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਤੇ ਕਿਹੜੇ-ਕਿਹੜੇ ਮਾਮਲੇ ਹੋ ਸਕਦੇ ਔਰ ਕਿਵੇਂ ਉਹ ਕੰਮ ਦੇਸ਼ ਦੇ ਖਿਲਾਫ ਕਰ ਰਿਹਾ ਹੋਏਗਾ। ਸਿਰਫ ਆਪਣੇ ਦੇ ਲਈ ਜਿਹੜਾ ਪੈਸੇ ਇਕੱਠੇ ਕਰਦੇ ਨੇ, ਉਸ ਤੋਂ ਬਾਅਦ ਇਹ ਹਥਿਆਰ ਖਰੀਦਦੇ ਨੇ, ਨਸ਼ੇ ਨੂੰ ਲੈ ਕੇ ਸਮਗਲਿੰਗ ਹੁੰਦੀ ਹੈ, ਸਾਰੀਆਂ ਚੀਜ਼ਾਂ ਦੇ ਸਾਰੇ ਇਲਜ਼ਾਮ ਨੇ ਇਸ ਤੇ ਅਰਸ਼ ਡਾਲਾ ਤੇ ਔਰ ਇਹ ਵਿਦੇਸ਼ ਦੇ ਵਿੱਚ ਲੁਕਿਆ ਹੋਇਆ ਔਰ ਹੁਣ ਕਨਫਰਮੇਸ਼ਨ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਆਨੰਦ ਨੇ ਜ਼ਿਕਰ ਕੀਤਾ ਹੈ ਕਿ ਇਸ ਦਾ ਨਾਮ ਅਰਸ਼ਦੀਪ ਸਿੰਘ ਗਿੱਲ ਜਿਹੜਾ ਹੈ ਉਹ ਇਸ ਦੇ ਵਿੱਚ ਮੈਂਸ਼ਨ ਕੀਤਾ ਗਿਆ ਔਰ ਇਸੇ ਨਾਂ ਤੋਂ ਹੀ ਭਾਰਤ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ ਉਹ ਹੋ ਰਹੀ ਹੈ। ਡਾਲਾ ਜੇਕਰ ਗੱਲ ਕੀਤੀ ਜਾਵੇ, ਮੋਗਾ ਦਾ ਪਿੰਡ ਡਾਲਾ ਹੈ ਜਿੱਥੋਂ ਦਾ ਇਹ ਰਹਿਣ ਵਾਲਾ ਹੈ, ਜਿਸ ਦੇ ਇਸ ਦਾ ਪਿਛੋਕੜ ਹੈ, ਤਾਂ ਉਹ ਡਾਲਾ ਇਸ ਦੇ ਨਾਂ ਦੇ ਨਾਲ ਲੱਗਦਾ ਹੈ। ਅਰਸ਼ ਡਾਲਾ ਦੇ ਨਾਂ ਦੇ ਨਾਲ ਇਹ ਮਸ਼ਹੂਰ ਹੈ।
ਇਸ ਨੂੰ ਜਾਣਿਆ ਜਾਂਦਾ ਹੈ, ਜਿਸ ਤਰੀਕੇ ਦਾ ਇਹ ਕ੍ਰਿਮੀਨਲ ਹੈ। ਤਾਂ ਭਾਰਤ ਸਰਕਾਰ ਦੇ ਵੱਲੋਂ ਇਸ ਨੂੰ ਅੱਤਵਾਦੀ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਐਲਾਨ ਦਿੱਤਾ ਗਿਆ ਸੀ। ਜਿਸ ਤਰੀਕੇ ਦੇ ਨਾਲ ਇਸਨੇ ਹੁਣ ਤੱਕ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ, ਤਾਂ arsh dalla ਦੀ ਗ੍ਰਿਫਤਾਰੀ ਤੇ ਮੋਹਰ ਲੱਗੀ ਹੈ। ਇਹ ਐਕਸਕਲੂਸਿਵ ਕਾਪੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹੁਣ ਅੱਜ ਕੋਰਟ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਏਗਾ। ਔਰ ਇੱਕ ਹੋਰ ਜ਼ਿਕਰ ਜ਼ਰੂਰ ਕਰੀਏ, ਕਿਉਂਕਿ ਬਹੁਤ ਜ਼ਿਆਦਾ ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਔਰ ਭਾਰਤ ਦੀ ਤਲਖੀ ਇਹਨਾਂ ਹੀ ਮੁੱਦਿਆਂ ਨੂੰ ਲੈ ਕੇ ਵੇਖਣ ਨੂੰ ਮਿਲੀ ਹੈ, ਕਿਉਂਕਿ ਇਲਜ਼ਾਮ ਭਾਰਤ ਇਹ ਲਗਾਉਂਦਾ ਆਇਆ ਹੈ ਕਿ ਕੈਨੇਡਾ ਦੇ ਵੱਲੋਂ ਅਜਿਹੇ ਲੋਕਾਂ ਨੂੰ ਪਨਾਹ ਦਿੱਤੀ ਜਾਂਦੀ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਅੱਗੇ ਵਧਾਂਗੇ ਤਾਂ ਸੀਐਮ ਮਾਨ ਨੇ ਉਪ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ, ਪੀਯੂ ਦੀਆਂ ਸੈਨੇਟ ਚੋਣਾਂ ਕਰਾਉਣ ਦੀ ਮੰਗ ਕੀਤੀ ਗਈ ਹੈ। ਤਾਂ ਪੀਯੂ ਦੀਆਂ ਸੈਨੇਟ ਚੋਣਾਂ ਜਲਦ ਕਰਵਾਈਆਂ ਜਾਣ, ਸੀਐਮ ਮਾਨ ਨੇ ਮੰਗ ਕੀਤੀ ਹੈ। ਪੀਯੂ ਦੇ ਨਾਲ ਸਾਡੀ ਭਾਵਨਾਤਮਕ ਸਾਂਝ ਹੈ। ਤਾਂ ਇਕੱਤੀ ਅਕਤੂਬਰ ਨੂੰ ਸੈਨੇਟ ਦੀ ਮਿਆਦ ਦੱਸ ਦਈਏ ਕਿ ਪੂਰੀ ਹੋ ਗਈ ਸੀ। ਸੈਨੇਟ ਚੋਣਾਂ ਕਰਵਾਉਣ ਨੂੰ ਲੈ ਕੇ ਪੀਯੂ ਦੇ ਵਿੱਚ ਧਰਨਾ ਚੱਲ ਰਿਹਾ ਹੈ ਔਰ ਇਹ ਸਾਰੀ ਮੰਗ ਵਿਰੋਧੀਆਂ ਦੇ ਵੱਲੋਂ ਇਕੱਠੇ ਹੋ ਕੇ ਕੀਤੀ ਗਈ ਹੈ। ਖਾਸ ਤੌਰ ਤੇ ਉਹ ਪਿਛਲੇ ਦਿਨਾਂ 'ਚ ਅਸੀਂ ਵੇਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ, ਦਲਜੀਤ ਸਿੰਘ ਚੀਮਾ ਇਕੱਠੇ ਬੈਠੇ ਹੋਏ ਨਜ਼ਰ ਆਏ ਔਰ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ। ਹੋਰ ਜਿਹੜੇ ਬਹੁਤ ਸਾਰੇ ਆਗੂ ਸਾਨੂੰ ਉਸ ਪ੍ਰਦਰਸ਼ਨ 'ਚ ਨਜ਼ਰ ਆਏ। ਤਾਂ ਹੁਣ ਕੁੱਲ ਮਿਲਾ ਕੇ ਸੀਐਮ ਦੇ ਵੱਲੋਂ ਉਪ ਰਾਸ਼ਟਰਪਤੀ ਨੂੰ ਜਗਦੀਪ ਧਨਖੜ ਨੂੰ ਚਿੱਠੀ ਲਿਖੀ ਗਈ ਹੈ, ਪੀਯੂ ਦੀਆਂ ਸੈਨੇਟ ਚੋਣਾਂ ਕਰਾਉਣ ਦੀ ਮੰਗ ਕੀਤੀ ਗਈ ਹੈ। ਉਧਰ ਬੀਜੇਪੀ ਦੇ ਉਮੀਦਵਾਰ ਨੂੰ ਪੀਯੂ ਤੇ ਸਵਾਲ ਹੈ। ਤਾਂ ਸੋਹਣ ਸਿੰਘ ਠੰਡਲ ਨੂੰ ਸੈਨੇਟ ਚੋਣਾਂ ਬਾਰੇ ਸਵਾਲ ਕੀਤਾ ਗਿਆ ਤਾਂ ਐਨਐਸਯੂਆਈ ਪੰਜਾਬ ਦੇ ਪ੍ਰਧਾਨ ਇਸ਼ਰਪ੍ਰੀਤ ਸਿੰਘ ਸਿੱਧੂ ਨੇ ਸਵਾਲ ਕੀਤੇ ਨੇ। ਤਾਂ ਪੀਯੂ ਸੈਨੇਟ ਚੋਣਾਂ ਦਾ ਮੁੱਦਾ ਕੇਂਦਰ ਦੇ ਕੋਲ ਚੁੱਕਣ ਦੀ ਮੰਗ ਕੀਤੀ ਗਈ ਹੈ।
ਸਰ, ਜਲਦੀ ਤੋਂ ਜਲਦੀ ਸੈਨੇਟ ਦੇ ਇਲੈਕਸ਼ਨ ਕਰਾਓ ਤਾਂ ਕਿ ਅਸੀਂ ਜਿਹੜੀ ਇਹ ਖੂਬਸੂਰਤੀ ਹੈ ਨਾ ਸਰ ਡੈਮੋਕ੍ਰੇਸੀ ਦੀ, ਇਹਨੂੰ ਖਤਮ ਨਾ ਇਹ ਸਾਡੀ ਬੇਨਤੀ ਹੈ ਕਿ ਤਾਂ ਕਿ ਸੈਂਟਰ ਤੱਕ ਤੁਸੀਂ ਗੱਲ ਪਹੁੰਚਾਓ।
ਜਲਦ ਤੋਂ ਜਲਦ ਸੈਨੇਟ ਚੋਣਾਂ ਕਰਾਉਣ ਦੀ ਮੰਗ ਕੀਤੀ ਗਈ ਹੈ। ਚੱਬੇਵਾਲ ਤੋਂ ਬੀਜੇਪੀ ਦੇ ਉਮੀਦਵਾਰ ਨੇ ਸੋਹਣ ਸਿੰਘ ਠੰਡਲ।
ਆਏ ਤੁਹਾਡੇ ਕੋਲ ਅਸੀਂ ਤਾਂ ਆਏ ਕਿਉਂਕਿ ਚੱਬੇ ਵਾਲੇ ਵੀ State ਹੈ ਸਰ।
ਨਹੀਂ, ਬਹੁਤ ਬਹੁਤ welcome. ਦੇਖੋ, ਗੱਲ ਇਹ ਆ ਕਿ ਇਤਿਹਾਸ ਦੇ ਵਿੱਚ ਬਹੁਤ ਸਾਰੇ ਜਿਹੜੇ ਸਿਆਸੀ ਜੀਵਨ 'ਚ ਉਹ ਲੋਕ ਆਏ ਆ ਜਿਨ੍ਹਾਂ ਨੇ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਇਲੈਕਸ਼ਨਾਂ 'ਚ ਹਿੱਸਾ ਲਿਆ, ਇੱਥੋਂ ਸੈਨੇਟ ਦੇ ਮੈਂਬਰ ਬਣੇ ਆ, ਹੋਰ ਆਏ ਆ, ਸਾਡੇ ਨਾਲ ਐਮਐਲਏ ਰਹੇ ਆ, ਵਜ਼ੀਰ ਰਹੇ, ਅੱਜ ਵੀ ਹੈਗੇ ਆ।
ਹੈਗੇ ਆ ਜੀ।
ਇਹ ਇੱਕ ਸਾਡੀ ਇੱਕ ਤਰ੍ਹਾਂ ਦੀ ਨਰਸਰੀ ਆ, ਉਹਨੂੰ ਖਤਮ ਕਰਨਾ ਕਿਸੇ ਲੈਵਲ ਤੇ ਵੀ ਜਾਇਜ਼ ਨਹੀਂ ਹੈਗਾ।
ਨਰਸਰੀ ਹੈ ਜੀ,
ਪਰ ਇੱਥੇ ਮੈਂ ਇੱਕ ਗੱਲ ਦੱਸਾਂ, ਇਹਦਾ ਕਿਉਂਕਿ ਮੈਂ ਸੈਂਟਰ ਦੀ ਤਰਫਦਾਰੀ ਕਰਨ ਲੱਗਾ, ਜਦੋਂ ਜਿਹਦੀ ਜ਼ਿੰਮੇਵਾਰੀ ਬਣਦੀ ਆ, ਸਟੇਟ ਜਿਹੜੀ ਆ, ਫੰਡਿੰਗ ਇਹਨਾਂ ਕੋਲ ਹੈ ਨਹੀਂ, ਪਾਲਿਸੀ ਇਹਨਾਂ ਕੋਲ ਹੈ ਨਹੀਂ।
ਜਾਇਜ਼ ਨਹੀਂ ਹੈਗਾ ਜੀ।
ਇਹ ਪਾਲਿਸੀ ਨੂੰ ਲੈ ਕੇ ਸੈਂਟਰ ਦੇ ਕਿਸੇ ਮਿਨਿਸਟਰ ਕੋਲ ਜਾਣਾ ਕਿਹਦੀ ਜ਼ਿੰਮੇਵਾਰੀ ਆ? ਸਟੇਟ ਦੇ ਮੁੱਖ ਮੰਤਰੀ ਦੀ ਜਾਂ ਸਟੇਟ ਦੇ ਐਜੂਕੇਸ਼ਨ ਮਿਨਿਸਟਰ ਦੀ?
ਨਹੀਂ ਸਰ, ਉਹ ਤਾਂ ਵਾਈਸ ਚਾਂਸਲਰ ਦੀ ਹੈ ਨਾ ਜੀ, ਵਾਈਸ ਚਾਂਸਲਰ ਨੂੰ ਕਰੇ ਨਾ ਜੀ।
ਨਹੀਂ ਨਹੀਂ, ਇੱਕ ਨਹੀਂ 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 ਨਹੀਂ, ਮੇਰੀ ਗੱਲ ਕਰ, ਵਾਈਸ ਚਾਂਸਲਰ ਜਿਹੜਾ ਹੈਗਾ ਨਾ, ਉਹਦੀ ਵੀ ਆ, ਪਰ ਉੱਥੇ ਜਿਹੜੇ ਬੱਚੇ ਦਾ ਸਫ਼ਰ ਪੰਜਾਬ ਦੇ ਕਰ ਰਹੇ ਆ ਨਾ ਜਾਂ ਹਰਿਆਣੇ ਦੇ ਕਰ ਰਹੇ ਆ।
ਹਾਂਜੀ ਸਰ, ਚਾਰ ਸਟੇਟਾਂ ਪੰਜਾਬ, ਹਰਿਆਣਾ, ਹਿਮਾਚਲ ਤੇ ਯੂਪੀ, ਚਾਰ ਪੰਜ ਸਟੇਟ।
ਚਾ ਮੈਂ ਉਹੀ ਗੱਲ, ਜੇ ਜੇ ਬੱਚੇ ਜੇ ਬੱਚੇ ਆਪਣੇ ਸਫ਼ਰ,
ਸਰ, ਤੁਸੀਂ ਤਾਂ ਉੱਥੇ ਤੁਸੀਂ ਤੁਸੀਂ ਇੱਕਦਮ ਸਹੀ ਗੱਲ ਕਰੀ, ਬਹੁਤ ਵੱਡੇ ਵੱਡੇ ਅਹੁਦੇ ਤੇ ਨੇ ਸਰ। ਪੰਜ ਛੇ ਸਟੇਟਾਂ ਪੰਜਾਬ ਯੂਨੀਵਰਸਿਟੀ ਚ ਪੜ੍ਹਦੀਆਂ ਨੇ।
ਮੈਂ ਇਹੀ ਮੈਂ ਕਹਿੰਦਾ, ਜੇ ਜੇ ਮਤਲਬ ਜੇ ਮਤਲਬ ਸਾਡੇ ਜਿਹੜੇ ਆ, ਹਾਂ, ਜੇ ਜੇ ਮਤਲਬ ਇੱਥੇ ਦੇ।
ਆਪਣੇ ਪੰਜਾਬ ਦਾ ਬੱਚਾ ਘੱਟ ਪੜ੍ਹਦਾ, ਹਰਿਆਣੇ ਦਾ ਬੱਚਾ ਵੱਧ ਪੜ੍ਹਦਾ, ਹਿਮਾਚਲ ਦਾ ਬੱਚਾ ਵੱਧ ਪੜ੍ਹਦਾ। ਹੁਣ ਸਾਨੂੰ ਪਤਾ ਕਿ ਸਟੇਟ ਕੋਲ ਪੈਸੇ ਨਹੀਂ ਹੈਗੇ ਜੀ, ਇਹਨਾਂ ਦਾ ਪੀਪਾ ਖਾਲੀ ਹੈ ਜੀ। ਪਰ ਸਰ, ਅਸੀਂ ਇਦਾਂ ਥੋੜੀ ਆ ਹੁਣ ਜੇ ਕਿ ਮਤਲਬ ਸਾਰਾ ਕੁਝ ਸੈਂਟਰ।
ਹੁਣ ਗੱਲ ਕਰਦੇ ਹਾਂ ਪ੍ਰਦੂਸ਼ਣ ਵਾਲੇ ਮੁੱਦੇ ਦੀ, ਜਿਸ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਚਿੰਤਾ ਜਤਾਈ ਹੈ। ਸੀਐਮ ਨੇ ਜਿੱਥੇ ਪਰਾਲੀ ਦੇ ਮੁੱਦੇ ਦਾ ਜ਼ਿਕਰ ਕੀਤਾ, ਉੱਥੇ ਹੀ ਕੇਂਦਰ ਦੇ ਪਾਲੇ ਦੇ ਵਿੱਚ ਗੇਂਦ ਵੀ ਸੁੱਟੀ ਹੈ। ਹਾਲਾਂਕਿ ਪੰਜਾਬ ਦੇ ਗਵਰਨਰ ਦਾ ਤਰਕ ਹੈ ਕਿ ਪ੍ਰਦੂਸ਼ਣ ਦੀ ਵਜ੍ਹਾ ਸਿਰਫ ਪਰਾਲੀ ਨਹੀਂ ਹੈ।
ਪੰਜਾਬ 'ਚ ਇਸ ਵੇਲੇ ਪ੍ਰਦੂਸ਼ਣ ਵੱਡਾ ਮੁੱਦਾ ਬਣਿਆ ਹੋਇਆ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਨੂੰ ਲੈ ਕੇ ਚਿੰਤਤ ਨਜ਼ਰ ਆ ਰਹੇ ਨੇ। ਦਰਅਸਲ ਜਗ੍ਹਾ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਮੌਕਾ ਸੀ ਇੱਕ ਸੈਮੀਨਾਰ ਦਾ ਤੇ ਵਿਸ਼ਾ ਵੀ ਵਾਤਾਵਰਣ ਦੇ ਨਾਲ ਹੀ ਜੁੜਿਆ ਹੋਇਆ ਸੀ। ਤੇ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਸੀਐਮ ਨੇ ਪ੍ਰਦੂਸ਼ਣ ਦੇ ਮੁੱਦੇ ਤੇ ਜਿੱਥੇ ਚਿੰਤਾ ਜਤਾਈ, ਉੱਥੇ ਪਰਾਲੀ ਵਾਲੇ ਮੁੱਦੇ ਦਾ ਵੀ ਜ਼ਿਕਰ ਕੀਤਾ। ਤੇ ਇਸ ਦੇ ਬਾਅਦ ਜਦੋਂ ਸੀਐਮ ਬਰਨਾਲਾ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰ ਰਹੇ ਸਨ ਤਾਂ ਪ੍ਰਦੂਸ਼ਣ ਦੇ ਮੁੱਦੇ ਤੇ ਗੇਂਦ ਕੇਂਦਰ ਦੇ ਪਾਲੇ ਵਿੱਚ ਸੁੱਟ ਦਿੱਤੀ।
ਸਾਨੂੰ ਸੋਚਣਾ ਪਊਗਾ, ਸਰਕਾਰਾਂ ਕੱਲੀਆਂ ਕੀ ਕਰਕੇ ਕਰਨ? ਬਥੇਰੀ ਐਡ ਕਰਦੇ ਆ ਕਿ ਪਰਾਲੀ ਨੂੰ ਅੱਗ ਨਾ ਲਾਓ, ਬਥੇਰਾ ਪ੍ਰੇਰਿਤ ਕਰਦੇ ਆ, ਟੀਵੀ ਤੇ ਐਡਾਂ ਦਿੰਦੇ ਆ, ਹਟਦਾ ਕੋਈ? ਕਹਿੰਦੇ ਸਾਹ ਦਾ ਕੀ ਹੈ, ਇਹ ਤਾਂ ਬਾਅਦ ਚ ਆ ਜਾਊਗਾ ਕਿ ਅੱਗ ਲਾਈਏ। ਸਾਹ ਤੋਂ ਬਿਨਾਂ ਕੀ ਕਰੋਗੇ ਤੁਸੀਂ ਯਾਰ?
ਜਾਂ ਸਾਨੂੰ ਕੋਈ ਫਸਲ ਇਹੋ ਜਿਹੀ ਦੇ ਦਿਓ ਜਿਹਦਾ ਝੋਨੇ ਦੇ ਬਰਾਬਰ ਫਾਇਦਾ ਹੁੰਦਾ ਹੋਵੇ। ਬਸ ਸਿੱਧੀ ਜਿਹੀ ਗੱਲ ਹੈ, ਜੇ ਮੇਰੇ ਕੋਲੇ ਅੱਠ ਕਿੱਲੇ ਨੇ, ਜੇ ਮੈਥੋਂ ਤੁਸੀਂ ਚਾਰ ਕਿੱਲੇ ਮੱਕੀ ਦੇ ਬਿਜਾ ਲਏ, ਚਾਰ ਕਿੱਲੇ ਝੋਨੇ ਦੇ ਬਿਜਵਾ ਲਏ, ਜੀਰੀ ਦੇ, ਜਿੰਨੇ ਮੈਨੂੰ ਜੀਰੀ ਚੋਂ ਬਚਦੇ ਨੇ ਓਨੀ ਮੈਨੂੰ ਮੱਕੀ ਚੋਂ ਬਚਣੇ ਚਾਹੀਦੇ ਆ। ਜੇ ਮੱਕੀ ਚੋਂ ਘੱਟ ਬਚਦੇ ਨੇ, ਪੂਰੇ ਕਰ ਦਿਓ ਫਿਰ। ਜਾਂ ਵੀ ਝੋਨੇ ਚੋਂ ਚਾਰ ਕਿੱਲਿਆਂ ਚੋਂ ਮੈਨੂੰ ਲੱਖ ਬਚ ਗਿਆ, ਮੱਕੀ ਨਾਲ ਮੈਨੂੰ ਅੱਸੀ ਹਜ਼ਾਰ ਬਚਿਆ, ਤੇ ਮੇਰਾ ਵੀਹ ਹਜ਼ਾਰ ਪੂਰਾ ਕਰ ਦਿਓ। ਜੇ ਵੀਹ ਹਜ਼ਾਰ ਪੂਰਾ ਨਹੀਂ ਕਰੋਗੇ ਤਾਂ ਫਿਰ ਮੈਂ ਮੈਂ ਅੱਠ ਦੇ ਅੱਠ ਅਗਲੀ ਵਾਰ ਫਿਰ ਝੋਨਾ ਲਾਊਂ। ਜੇ ਕਰ ਦੋਗੇ ਤਾਂ ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ, ਕਿੱਥੇ ਇੰਨਾ ਪਾਣੀ ਹੈ, ਕਿੱਥੇ ਸਪਰੇਆਂ ਨੇ ਇੰਨੀਆਂ, ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ। ਨਾਲੇ ਚੌਲ ਤਾਂ ਆਪਣੀ ਖੁਰਾਕ ਵੀ ਨਹੀਂ, ਦਸਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਆ ਮਹੀਨੇ ਬਾਅਦ। ਅਸੀਂ ਤਾਂ ਮੁਲਕ ਨੂੰ ਦਿੰਦੇ ਹਾਂ ਜੀ ਚੌਲ ਇਹ। ਸਾਡਾ ਤਾਂ ਪਾਣੀ ਵੀ ਥੱਲੋਂ ਧਰਤੀ ਚੋਂ ਖਤਮ ਹੋ ਗਿਆ, ਦੱਸੋ ਕੀ ਕਰੀਏ ਅਸੀਂ? ਸੋ ਇਹਦੇ ਵਾਸਤੇ ਮੈਂ ਕਿਹਾ ਸਿਰ ਜੋੜ ਕੇ ਬੈਠੋ, ਐਂ ਗੱਲਾਂ ਪਰਚੇ ਕਰ ਦਿਓ ਜੀ, ਆਹ ਕਰ ਦਿਓ ਜੀ, ਤੀਜੇ ਦਿਨ ਆਰਡਰ ਦੇ ਦਿੰਦੇ ਆ, ਇਹ ਐ ਨਹੀਂ ਹੋਣਾ।
ਇਹ ਤਾਂ ਗੱਲ ਹੋ ਗਈ ਸੀਐਮ ਦੇ ਬਿਆਨਾਂ ਦੀ। ਉੱਥੇ ਪੀਏਯੂ ਦੇ ਸਮਾਗਮ ਦੇ ਵਿੱਚ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੀ ਪਹੁੰਚੇ ਹੋਏ ਸਨ। ਹਾਲਾਂਕਿ ਗਵਰਨਰ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰੇ ਤੇ ਪਰਾਲੀ ਨੂੰ ਸਾੜਨਾ ਕਿਸਾਨਾਂ ਦੀ ਮਜਬੂਰੀ ਦੱਸਿਆ।
अब ज़्यादा दिल्ली वाले कहते होंगे कि पंजाब वाले प्रदूषण भेजते हैं, पर पंजाब से अकेले से प्रदूषण थोड़ी आ रहा है, प्रदूषण तो सबसे मिलकर के आ रहा है। आज इतनी गाड़ियां हैं, जितने आदमी नहीं उससे ज़्यादा तो व्हीकल है, और उस व्हीकल के कारण से जो प्रदूषण होता है वो एयर को कितना पॉल्यूट करता है उसके बारे में तो सोचना पड़ेगा। केवल और केवल पराली जलाती पराली जला, मैं मुख्यमंत्री जी, मैं इतने दिन घूमने के बाद कहूँ, केवल इसमें किसान का अकेले का दोष निकालना उचित नहीं।
उसकी मजबूरी है।
ਜ਼ਿਕਰਯੋਗ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪ੍ਰਦੂਸ਼ਣ ਵੱਡੀ ਸਮੱਸਿਆ ਹੈ। ਕਈ ਜਗ੍ਹਾਵਾਂ ਤੇ ਏਅਰ ਕੁਆਲਿਟੀ ਇੰਡੈਕਸ ਖਤਰਨਾਕ ਪੱਧਰ ਤੇ ਪਹੁੰਚਿਆ ਹੋਇਆ ਹੈ। ਕਈ ਦਿਨਾਂ ਤੋਂ ਸੂਰਜ ਵੀ ਨਜ਼ਰ ਨਹੀਂ ਆਇਆ ਤੇ ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਲ ਹੈ। Bureau report, news eighteen Punjab.
ਤਾਂ ਪ੍ਰਸ਼ਾਸਨ ਦੀ ਤਮਾਮ ਸਖਤੀ ਦੇ ਬਾਵਜੂਦ ਕਿਸਾਨ ਹੁਣ ਵੀ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾ ਰਹੇ ਨੇ। ਮੋਗਾ ਦੇ ਵਿੱਚ ਏ ਕਿਊ ਆਈ ਦਾ ਪੱਧਰ ਦੋ ਸੌ ਤੋਂ ਪਾਰ ਚਲਾ ਗਿਆ। ਦੂਜੇ ਪਾਸੇ ਫਿਰੋਜ਼ਪੁਰ ਦੇ ਵਿੱਚ ਕੂੜੇ ਦੇ ਢੇਰ 'ਚ ਅੱਗ ਲਗਾਉਣ ਨਾਲ ਉੱਥੇ ਲੋਕਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਖੇਤਾਂ 'ਚ ਸੜਦੀ ਪਰਾਲੀ, ਅਸਮਾਨ 'ਚ ਉੱਡਦਾ ਧੂਏ ਦਾ ਗੁਬਾਰ। ਇਹ ਤਸਵੀਰ ਮੋਗਾ ਦੇ ਧਰਮਕੋਟ ਦੀ ਹੈ, ਜਿੱਥੇ ਪ੍ਰਸ਼ਾਸਨ ਦੀ ਸਖਤੀ ਨਾਕਾਫੀ ਸਾਬਤ ਹੋਈ ਹੈ ਤੇ ਕਿਸਾਨ ਖੇਤਾਂ 'ਚ ਪਰਾਲੀ ਸਾੜ ਰਹੇ ਨੇ। ਪੁਲਿਸ ਨੇ ਪਰਾਲੀ ਸਾੜਨ ਵਾਲਿਆਂ ਨਾਲ ਨਿਪਟਣ ਲਈ ਟੀਮਾਂ ਬਣਾਈਆਂ ਹੋਈਆਂ ਨੇ, ਪਰ ਕਿਸਾਨਾਂ ਤੇ ਇਸ ਦਾ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਪਰਾਲੀ ਸਾੜਨ ਨਾਲ ਮੋਗਾ 'ਚ ਪ੍ਰਦੂਸ਼ਣ ਦਾ ਪੱਧਰ ਕਾਫੀ ਵੱਧ ਗਿਆ ਹੈ ਤੇ ਇਸ ਨਾਲ ਏ ਕਿਊ ਆਈ ਦੋ ਸੌ ਤੋਂ ਪਾਰ ਚਲਾ ਗਿਆ ਹੈ, ਜਿਸ ਕਾਰਨ ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਿਲ ਹੋ ਗਿਆ ਹੈ।
ਤਸਵੀਰਾਂ ਮੈਂ ਤੁਹਾਨੂੰ ਫਲਾਈਓਵਰ ਤੋਂ ਸਾਈਡ ਦੀਆਂ ਵੀ ਦਿਖਾਦਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਦੂਰ ਦਰਾਡੇ ਅੱਗ ਵੀ ਲੱਗੀ ਹੋਈ ਹੈ ਇੱਕ ਖੇਤ ਦੇ ਵਿੱਚ ਔਰ ਧੂੰਆਂ ਜਿਹੜਾ ਅਸਮਾਨ ਦੇ ਵਿੱਚ ਫੈਲਿਆ ਹੋਇਆ, ਜ਼ਹਿਰੀਲਾ ਧੂੰਆਂ, ਜਿਹਦੇ ਕਰਕੇ ਆਮ ਲੋਕਾਂ ਨੂੰ ਜਾਂ ਅਸਥਮੈਟਿਕ ਦੇ ਪੇਸ਼ੈਂਟ ਹੈ ਉਹਨਾਂ ਲੋਕਾਂ ਨੂੰ ਦਿੱਕਤ ਆਉਂਦੀ ਹੈ। ਸ਼ਾਮ ਦਾ ਪੰਜ ਵਜੇ ਦਾ ਸਮਾਂ ਹੈ, ਲੇਕਿਨ ਹੁਣੇ ਤਸਵੀਰਾਂ ਇਸ ਤਰ੍ਹਾਂ ਦੀਆਂ ਕਿ ਇਸ ਤਰ੍ਹਾਂ ਲੱਗਦਾ ਕਿ ਬਿਲਕੁਲ ਹੀ ਹਨੇਰਾ ਹੋਣ ਵਾਲਾ ਹੈ। ਲੇਕਿਨ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ, ਕਿਸਾਨ ਆਪਣੀ ਮਜਬੂਰੀ ਦੱਸਦੇ ਨੇ ਕਿ ਉਹਨਾਂ ਦੀ ਮਜਬੂਰੀ ਹੈ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਾਉਣਾ।
ਤੇ ਹੁਣ ਦੇਖੋ ਇੱਕ ਦੂਜੀ ਤਸਵੀਰ। ਇਹ ਤਸਵੀਰ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਦੇ ਨੇੜੇ ਸ਼ਹੀਦੀ ਸਮਾਰਕ ਨੂੰ ਜਾਣ ਵਾਲੀ ਸੜਕ ਦੀ ਹੈ, ਜਿੱਥੇ ਆਏ ਦਿਨ ਲੋਕ ਕੂੜੇ ਦੇ ਢੇਰ ਲਗਾ ਦਿੰਦੇ ਨੇ। ਪਰਾਲੀ ਤੇ ਤਾਂ ਪੁਲਿਸ ਪ੍ਰਸ਼ਾਸਨ ਦੀ ਨਜ਼ਰ ਹੁੰਦੀ ਹੈ, ਪਰ ਕੂੜੇ ਦੇ ਢੇਰ ਨੂੰ ਅੱਗ ਲਗਾਈ ਜਾਂਦੀ ਹੈ ਤੇ ਇਸ ਤੋਂ ਜੋ ਜ਼ਹਿਰੀਲਾ ਧੂੰਆਂ ਨਿਕਲਦਾ ਹੈ ਉਸ ਨੂੰ ਦੇਖਣ ਵਾਲਾ ਕੋਈ ਨਹੀਂ ਹੈ। ਪ੍ਰਸ਼ਾਸਨ ਨੂੰ ਸਭ ਕੁਝ ਪਤਾ ਹੈ, ਪਰ ਸਾਰੇ ਮੂਕ ਦਰਸ਼ਕ ਬਣ ਕੇ ਬੈਠੇ ਹੋਏ ਨੇ। ਕੂੜੇ ਤੋਂ ਉੱਠਣ ਵਾਲੇ ਧੂਏ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ। ਛੋਟੇ-ਛੋਟੇ ਬੱਚੇ ਬਿਮਾਰ ਹੋ ਰਹੇ ਨੇ।
ਇਹ ਬੜੇ ਵੱਡੇ ਕੂੜੇ ਦੇ ਢੇਰ ਨੇ ਤੇ ਅੱਗ ਤਿੰਨ ਸੌ ਪੈਂਹਠ ਦਿਨ ਲੱਗੀ ਰਹਿੰਦੀ। ਪਤਾ ਨਹੀਂ ਉਹਨਾਂ ਨੇ ਅੱਖਾਂ ਆਪਣੀਆਂ ਬੰਦ ਕੀਤੀਆਂ ਨਹੀਂ, ਅੱਖਾਂ ਬੰਦ ਕਰਕੇ ਲੰਘ ਜਾਂਦੇ ਨੇ। ਅਸੀਂ ਇਸ ਸੰਬੰਧੀ ਡੀਸੀ ਫਿਰੋਜ਼ਪੁਰ, ਕੰਟੋਨਮੈਂਟ ਬੋਰਡ ਦੇ ਸੀਓ, ਸਾਰੇ ਅਧਿਕਾਰੀਆਂ ਤੱਕ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ ਦਸ ਦਸ ਵਾਰੀ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਜੀ, ਪਰ ਇਹਨਾਂ ਦੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਸਾਡੇ ਅ, ਖੇਤਾਂ ਦੇ ਵਿੱਚ ਜੇ ਹੁਣ ਸੀਜ਼ਨ ਦਾ ਕੰਮ ਚੱਲਦਾ ਪਿਆ, ਜੇ ਪਰਾਲੀਆਂ ਨੂੰ ਅੱਗ ਲਾਉਂਦੇ ਆ ਤਾਂ ਚ- ਅ, ਮਿੰਟੋ ਮਿੰਟ ਜਿਹੜਾ ਪ੍ਰਸ਼ਾਸਨ ਨੇ ਭੱਜ ਕੇ ਖੇਤਾਂ ਦੇ ਵਿੱਚ ਆ ਜਾਂਦੇ ਆ ਕਿ ਹਾਂ, ਫਲਾਣੇ ਨੇ ਪ- ਪਰਾਲੀ ਨੂੰ ਅੱਗ ਲਗਾਈ ਹੋਈ ਹੈ। ਸਾਡੇ ਇੱਥੇ ਕੋਈ ਵੀ ਪ੍ਰਸ਼ਾਸਨ ਕੋ ਸਭ ਗੂੜ੍ਹੀ ਨੀਂਦ ਸੁੱਤੇ ਪਏ ਨੇ, ਕੋਈ ਇਸ ਧੂਏ ਵੱਲੇ ਗੌਰ ਨਹੀਂ ਕਰਦਾਗਾ।
ਸਰਦੀ ਸ਼ੁਰੂ ਹੋਣ ਦੇ ਨਾਲ ਹੀ ਕੋਹਰੇ ਨੇ ਵੀ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਅਜਿਹੇ 'ਚ ਕੋਹਰੇ ਦੇ ਨਾਲ ਧੂੰਆਂ ਮਿਲ ਕੇ ਲੋਕਾਂ ਲਈ ਮੁਸ਼ਕਲਾਂ ਪੈਦਾ ਕਰ ਰਿਹਾ ਹੈ। ਫਿਰੋਜ਼ਪੁਰ ਤੋਂ ਮਨਦੀਪ ਕੁਮਾਰ, ਮੋਗਾ ਤੋਂ ਦੀਪਕ ਸਿੰਗਲਾ ਤੇ ਬਰਨਾਲਾ ਤੋਂ ਆਸ਼ੀਸ਼ ਸ਼ਰਮਾ, News18 Punjab.
ਹੁਣ ਗੱਲ ਕਰਦੇ ਹਾਂ ਨੀਟੂ ਸ਼ਟਰਾਂ ਵਾਲੇ ਦੀ, ਜਿਸ ਦਾ ਜ਼ਿਕਰ ਕਰਦੇ ਹਾਂ ਕਾਂਗਰਸੀ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਕੇਂਦਰੀ ਰਾਜ ਮੰਤਰੀ ravneet bittu ਤੇ ਸ਼ਬਦੀ ਵਾਰ ਕੀਤੇ, ਜਿਸ ਦਾ ਬਿੱਟੂ ਨੇ ਆਪਣੇ ਹੀ ਅੰਦਾਜ਼ ਦੇ ਵਿੱਚ ਜਵਾਬ ਦਿੱਤਾ।
ਸੂਬੇ ਦੀਆਂ ਚਾਰ ਜਿਮਨੀ ਚੋਣਾਂ ਵਿਚਾਲੇ ਚਰਚਾ ਨੀਟੂ ਤੋਂ ਸ਼ੁਰੂ ਹੋ ਕੇ ਮੀਟੂ ਤੱਕ ਜਾ ਪਹੁੰਚੀ। charanjit channi ਨੇ ਕੇਂਦਰੀ ਰਾਜ ਮੰਤਰੀ ravneet bittu ਨੂੰ ਨਿਸ਼ਾਨਾ ਬਣਾਉਣ ਲਈ ਜ਼ਿਕਰ ਕੀਤਾ ਨੀਟੂ ਸ਼ਟਰਾਂ ਵਾਲੇ ਦਾ ਅਤੇ ਕਿਹਾ ਕਿ ਨੀਟੂ ਤਾਂ ਫਿਰ ਵੀ ਮੁੱਖ ਮੰਤਰੀ ਬਣ ਸਕਦਾ ਹੈ, ਪਰ ਬਿੱਟੂ ਨਹੀਂ। ਚੰਨੀ ਦੇ ਇਸ ਵਾਰ ਤੇ ravneet bittu ਨੇ ਪਲਟਵਾਰ ਵੀ ਕੀਤਾ ਤੇ ਕਿਹਾ ਕਿ ਚੰਨੀ ਨੇ ਤਾਂ ਨੀਟੂ ਸ਼ਟਰਾਂ ਵਾਲੇ ਦਾ ਕੰਮ ਵੀ ਖੋਹ ਲਿਆ ਸੀ। ਮੁੱਖ ਮੰਤਰੀ ਰਹਿੰਦਿਆਂ ਉਹ ਦੋ ਸੀਟਾਂ ਤੋਂ ਚੋਣ ਲੜੇ ਤੇ ਦੋਹਾਂ ਤੋਂ ਹੀ ਹਾਰ ਗਏ।
ਜਿਹੜਾ ਬਿੱਟੂ ਹੈ, ਉਹ ਪਤਾ ਨਹੀਂ ਕਿਹੜੇ ਟਾਈਮ ਕਿਹੜੇ ਚੈਨਲ ਤੋਂ ਕਿਆ ਬੋਲ ਦੇਵੇ। ਮੈਂ ਤੁਹਾਨੂੰ ਦੱਸਦਾ, ਕੱਲ੍ਹ ਉਹਦਾ ਬਿਆਨ ਆ ਗਿਆ ਕਿ ਜੀ ਮੈਂ ਮੁੱਖ ਮੰਤਰੀ ਬਣਨਾ। ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ, ਲੇਕਿਨ ਇਹਦਾ ਮੁੱਢ ਨਹੀਂ ਬਣਨ ਹੋਣਾ, ਤੁਸੀਂ ਯਾਦ ਰੱਖਿਓ ਮੇਰੀ।
charanjit channi ਜੀ ਤਾਂ ਇੱਕ ਐਸੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ, ਪਰ charanjit channi ਇੰਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ, ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ। ਇੱਕ ਤੋਂ ਤਾਂ ਜ਼ਮਾਨਤ ਹੀ ਜ਼ਬਤ ਹੋਈ ਆ ਇਸੇ ਜ਼ਿਲ੍ਹੇ 'ਚ ਮੈਨੂੰ ਲੱਗਦਾ ਜਿੱਥੇ ਉਹ ਬੋਲ ਰਹੇ ਸੀਗੇ ਨੇੜੇ ਤੇੜੇ, ਇਸ ਕਰਕੇ ਉਹ ਕੀ ਬੋਲਣਗੇ। ਤੇ ਦੂਜੀ ਗੱਲ, ਮੈਂ charanjit channi ਜੀ ਨੂੰ ਬਹੁਤ ਵਾਰ ਸਮਝਾਇਆ, ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਨਾ ਇਹੋ ਜਿਹੀਆਂ ਗੱਲਾਂ ਕਰੋ, ਕਿਉਂਕਿ ਤੁਸੀਂ ਉਹ ਵਿਚਾਰੇ ਸ਼ਰੀਫ ਆਦਮੀ ਨੀਟੂ ਸ਼ਟਰਾਂ ਵਾਲਿਆਂ ਦਾ ਤੁਸੀਂ ਨਾਂ ਲਿਆ, ਉਹਨਾਂ ਦਾ ਕੰਮ ਵੀ ਤੁਸੀਂ ਖੋਹ ਲਿਆ ਸੀ ਜਦੋਂ ਮੁੱਖ ਮੰਤਰੀ ਸੀ।
ravneet bittu ਦੇ ਤਿੱਖੇ ਸ਼ਬਦੀ ਵਾਰ ਇੱਥੇ ਹੀ ਨਹੀਂ ਰੁਕੇ, ਸਗੋਂ ਗੱਲ ਮੀਟੂ ਦੀ ਕਰਕੇ ਚੰਨੀ ਤੇ ਸਵਾਲ ਖੜੇ ਕਰ ਦਿੱਤੇ।
ਇਹ ਬਣ ਗਏ ਮੁੱਖ ਮੰਤਰੀ ਆਪ ਤੇ ਇਹਨਾਂ ਨੇ ਉਹ ਕੇਸ ਬੰਦ ਕੀਤਾ। ਉਸ ਵੇਲੇ ਜਿਹੜੇ ਵੂਮਨ ਕਮਿਸ਼ਨ ਦੇ ਚੇਅਰਮੈਨ ਸੀ ਮਨੀਸ਼ਾ ਗੁਲਾਟੀ ਜੀ, ਉਹਨਾਂ ਨੇ ਔਨ ਰਿਕਾਰਡ ਕਿਹਾ ਵੀ ਜੋ ਇਹਨਾਂ ਨੇ ਛੇੜਖਾਨੀ ਕੀਤੀ ਆ ਆਈਏਐਸ ਆਫੀਸਰ ਨਾਲ, ਮੀ ਟੂ ਮੀ ਟੂ ਦੇ ਮਹਾਨ ਮਹਾਨ ਲੀਡਰ ਨੇ ਜੇ ਮੀ ਟੂ ਦੇ, ਉਹ charanjit channi ਨੇ। ਇਹ ਬੋਲਣਗੇ? ਇਹ ਤਾਂ ਲੋਕ ਐਸੇ ਨੇ, ਇਹ ਤਾਂ ਕਿਸੇ ਘਰ 'ਚ ਬਾੜਨ ਵਾਲੇ ਨਹੀਂਗੇ, ਕਿਸੇ ਸਮਾਜ 'ਚ ਰੱਖਣ ਵਾਲੇ ਨਹੀਂਗੇ।
ਜ਼ਿਕਰਯੋਗ ਹੈ ਕਿ ਵੀਹ ਨਵੰਬਰ ਨੂੰ ਹੋਣ ਵਾਲੀਆਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਬਿਆਨਬਾਜ਼ੀ ਦਾ ਦੌਰ ਚੱਲ ਰਿਹਾ ਹੈ। ਬੀਤੇ ਦਿਨੀ ਕਿਸਾਨ ਆਗੂਆਂ ਦੀ ਜਾਇਦਾਦ ਦੀ ਜਾਂਚ ਕਰਾਉਣ ਦੀ ਗੱਲ ਕਰਕੇ ਬਿੱਟੂ ਸਵਾਲਾਂ 'ਚ ਘਿਰੇ, ਜਿਸ ਦਾ ਕਿਸਾਨ ਆਗੂਆਂ ਨੇ ਵਿਰੋਧ ਕੀਤਾ ਤੇ ਹੁਣ ਇੱਕ ਹੋਰ ਬਿਆਨ ਨੂੰ ਲੈ ਕੇ charanjit channi ਤੇ ravneet bittu ਆਮੋ ਸਾਹਮਣੇ ਨੇ। Bureau report, news eighteen Punjab.
ਅੱਗੇ ਵਧਦੇ ਹਾਂ ਤਾਂ ਪੰਜਾਬ ਚੋਣ ਕਮਿਸ਼ਨ ਨੇ ਮਨਪ੍ਰੀਤ ਸਿੰਘ ਬਾਦਲ ਅਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਨੋਟਿਸ ਜਾਰੀ ਕੀਤਾ ਅਤੇ ਚੌਵੀ ਘੰਟੇ ਦੇ ਅੰਦਰ ਜਵਾਬ ਤਲਬ ਕੀਤਾ। ਆਖਿਰ ਕੀ ਹੈ ਸਾਰਾ ਮਾਮਲਾ, ਇਹ ਰਿਪੋਰਟ।
ਸੂਬੇ ਦੀਆਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਸਭ ਤੋਂ ਵੱਧ ਚਰਚਾ ਗਿੱਦੜਬਾਹਾ ਦੀ ਹੈ, ਜਿੱਥੇ ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ ਨੇ ਪੂਰੀ ਤਾਕਤ ਝੋਕੀ ਹੋਈ ਹੈ। ਦੋਹਾਂ ਵੱਲੋਂ ਜੰਮ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਇਸ ਦੇ ਵਿਚਾਲੇ ਐਂਟਰੀ ਪੰਜਾਬ ਚੋਣ ਕਮਿਸ਼ਨ ਦੀ ਵੀ ਹੋਈ ਹੈ, ਜਿਸ ਨੇ ਚੋਣ ਜ਼ਾਬਤੇ ਦੀ ਉਲੰਘਣਾ ਦਾ ਇਲਜ਼ਾਮ ਲਗਾ ਕੇ ਦੋਹਾਂ ਦੇ ਖਿਲਾਫ ਨੋਟਿਸ ਜਾਰੀ ਕੀਤਾ ਹੈ। ਚੌਵੀ ਘੰਟੇ ਦੇ ਅੰਦਰ ਅੰਦਰ ਜਵਾਬ ਮੰਗਿਆ ਗਿਆ ਤੇ ਜੇ ਇਲਜ਼ਾਮ ਸਹੀ ਪਾਏ ਜਾਂਦੇ ਨੇ ਤਾਂ ਐਫ ਆਈ ਆਰ ਵੀ ਦਰਜ ਹੋ ਸਕਦੀ ਹੈ।
ਆਪਣੇ ਪੋਲੀਟੀਕਲ ਮੀਟਿੰਗ ਦੇ ਦੌਰਾਨ ਕੁਝ ਜੋਬ ਆਫਰ ਕਰ ਰਹੇ ਤੇ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਮਸਜਿਦ ਦੇ ਵਿੱਚ ਕੁਝ ਪੋਲੀਟੀਕਲ ਕੈਂਪੇਨ ਕਰ ਰਹੇ ਸੀ। ਇਹ ਪ੍ਰਾਈਮਾ ਫੇਸੀ ਇੱਕ model code of conduct the violation ਹੈ, ਤੋ ਇਸ ਕਰਕੇ ਰਿਟਰਨਿੰਗ ਆਫੀਸਰ ਗਿੱਦੜਬਾਹਾ ਹੈ, ਉਹਨਾਂ ਦੇ ਵੱਲੋਂ ਐਸਡੀਐਮ ਗਿੱਦੜਬਾਹਾ ਵੱਲੋਂ ਦੋਨਾਂ ਨੂੰ ਨੋਟਿਸ ਇਸ਼ੂ ਕੀਤੀ ਹੈ। ਤੇ ਉਹਦੇ ਵਿੱਚ ਵੀ ਪ੍ਰੋਵੀਜ਼ਨ ਹੈ ਕਿ ਬ੍ਰਾਈਬਰੀ, ਅਨਡਿਊ ਇਨਫਲੂਐਂਸ ਜਾਂ ਕੋਈ ਰਿਲੀਜੀਅਸ ਪਲੇਸਸ ਤੇ ਕੈਂਪੇਨ ਕਰ ਰਹੇ, ਉਹਦੇ ਲਈ ਅਗੇਂਸਟ ਦੋਨੋਂ ਐਕਟ ਦੇ ਵਿੱਚ ਕਾਫੀ ਸਖਤ ਪ੍ਰੋਵੀਜ਼ਨ ਹੈ ਤੇ ਉਹਦੇ ਵਿੱਚ ਐਫ ਆਈ ਆਰ ਦਰਜ ਵੀ ਹੋ ਸਕਦਾ ਹੈ ਇਨ ਕੇਸ ਉਹ।
ਰਾਜਾ ਵੜਿੰਗ ਨੇ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਦੇ ਲਈ ਮਸਜਿਦ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ, ਜਿਸ ਦੀ ਉਹਨਾਂ ਸੋਸ਼ਲ ਮੀਡੀਆ ਤੇ ਤਸਵੀਰ ਵੀ ਸ਼ੇਅਰ ਕੀਤੀ, ਜਿਸ ਨੂੰ ਭਾਜਪਾ ਨੇ ਚੋਣ ਜ਼ਾਬਤੇ ਦੀ ਉਲੰਘਣਾ ਦੱਸਿਆ ਤੇ ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ ਦਰਜ ਕਰਵਾਈ।
ਸੰਬੋਧਨ ਵੀ ਕਰਕੇ ਆਏ ਆ, ਉੱਥੇ ਵੋਟ ਦੀ ਅਪੀਲ ਵੀ ਕਰਕੇ ਆਏ। ਉਸ ਤੋਂ ਬਾਅਦ ਇਹ ਵੋਟ ਅਪੀਲ ਉਹਨਾਂ ਨੇ ਆਪਦੇ ਜਿਹੜਾ ਸੋਸ਼ਲ ਮੀਡੀਆ ਪੇਜ ਆ ਉਹਦੇ ਤੇ ਪਾਈ ਤੇ ਲਿਖਿਆ ਸੀ ਕਿ ਵੀਹ ਤਰੀਕ ਨੂੰ ਜਿਹੜਾ ਕਾਂਗਰਸ ਪਾਰਟੀ ਦਾ ਨਿਸ਼ਾਨ ਆ ਉਹਦੇ ਤੇ ਵੋਟ ਪਾਉਣ ਦੀ ਆਹਦ ਕੀਤੀ ਆ ਉਸ ਭਾਈਚਾਰੇ ਦੇ, ਮੁਸਲਿਮ ਭਾਈਚਾਰੇ ਦੇ ਲੋਕਾਂ ਨੇ, ਜਿਸ ਦਾ ਅਸੀਂ ਨੋਟਿਸ ਲਿਆ। ਅਸੀਂ ਲਿਖ ਕੇ ਇਸ ਚੀਜ਼ ਦੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਤੇ ਇਲੈਕਸ਼ਨ ਕਮਿਸ਼ਨ ਨੇ ਇਸ ਚੀਜ਼ ਦੇ ਉੱਪਰ ਇਹਨਾਂ ਤੋਂ ਜਵਾਬ ਤਲਬੀ ਕੀਤੀ।
ਕਿ ਹੁਣ ਬੀਜੇਪੀ ਦੇ ਲੀਡਰਸ ਖੁੱਲੇਆਮ ਸ਼ਰੇਆਮ ਇਹ ਐਡਮਿਟ ਕਰ ਰਹੇ ਆ ਵੀ ਉਹ ਇਲੈਕਸ਼ਨ ਜਿਹੜੀ ਪ੍ਰੋਸੈਸ ਹੈ, ਪ੍ਰਕਿਰਿਆ ਹੈ ਜੌਬ ਦੀ, ਇਹਨੂੰ ਇਨਫਲੂਐਂਸ ਕਰਨਗੇ ਵੀ ਜਿਹੜਾ ਤਾਂ ਤੁਹਾਨੂੰ ਵੋਟ ਪਾਊਗਾ ਉਹਨੂੰ ਨੌਕਰੀ ਮਿਲੂਗੀ, ਦੂਜਿਆਂ ਨੂੰ ਨਹੀਂ ਮਿਲੂਗੀ। ਤੁਸੀਂ।
ਤੇ ਇਸ ਦੇ ਵਿਚਾਲੇ ਤੁਹਾਨੂੰ ਮਨਪ੍ਰੀਤ ਸਿੰਘ ਬਾਦਲ ਦਾ ਉਹ ਬਿਆਨ ਵੀ ਸੁਣਾ ਦਿੰਦੇ ਹਾਂ ਜਿਸ ਕਾਰਨ ਉਹਨਾਂ ਨੂੰ ਨੋਟਿਸ ਜਾਰੀ ਹੋਇਆ। ਦਰਅਸਲ ਮਨਪ੍ਰੀਤ ਸਿੰਘ ਬਾਦਲ ਬੀਤੇ ਦਿਨੀ ਚੋਣ ਪ੍ਰਚਾਰ ਦੇ ਦੌਰਾਨ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸਨ, ਜਿੱਥੇ ਉਹਨਾਂ ਨੌਜਵਾਨਾਂ ਨੂੰ ਨੌਕਰੀ ਦਿਵਾਉਣ ਦਾ ਆਫਰ ਦਿੱਤਾ ਸੀ।
ਤੇ ਲਾਇਸੈਂਸ ਬਣਾ ਲਾ ਤੇ ਰੋਡਵੇਜ਼ ਤੇ ਲਵਾ ਦੇ ਕੰਡਕਟਰ, ਸਰਕਾਰੀ ਪੀਆਰਟੀਸੀ ਚ ਲਵਾ ਦੇ।
ਤਾਂ ਇਹ ਉਹ ਬਿਆਨ ਸੀ ਜਿਸ ਤੇ ਮਨਪ੍ਰੀਤ ਸਿੰਘ ਬਾਦਲ ਨੂੰ ਨੋਟਿਸ ਜਾਰੀ ਹੋਇਆ, ਜਿਸ ਦਾ ਭਾਜਪਾ ਨੇ ਸਹੀ ਸਮੇਂ ਤੇ ਜਵਾਬ ਦੇਣ ਦੀ ਗੱਲ ਆਖੀ ਹੈ। ਤਾਂ ਉਧਰ ਮੁੱਖ ਮੰਤਰੀ ਮਾਨ ਨੇ ਵੀ ਨਿਸ਼ਾਨੇ ਸਾਧੇ।
ਕੰਪਲੇਂਟ ਕੀਤੀ ਸੀ, ਉਹਨਾਂ ਨੂੰ ਨੋਟਿਸ ਜਾਰੀ ਹੋਇਆ। ਬਿਲਕੁਲ ਅਸੀਂ ਉਸ ਚੀਜ਼ ਦਾ ਜਵਾਬ ਦਵਾਂਗੇ, ਕਿਉਂਕਿ ਉਸ ਦੇ ਵਿੱਚ ਜੋ ਵੀ ਇਹਨਾਂ ਨੇ ਪਾਈਆਂ ਹੋਣਗੀਆਂ, ਮੇਰੇ ਹਿਸਾਬ ਨਾਲ ਉਸ ਚੀਜ਼ ਦਾ ਅਸੀਂ ਉਚਿਤ ਸਮੇਂ ਤੇ ਜਵਾਬ ਦੇਵਾਂਗੇ।
ਹੁਣ ਉਹ ਉਹ ਕਹਿੰਦਾ ਕੋਈ ਪੀਆਰਟੀਸੀ 'ਚ ਰੱਖੂ ਮੈਂ, ਫਲਾਨੇ ਨੂੰ ਮੈਂ ਰੇਲਵੇ 'ਚ ਰੱਖ ਲੂੰ, ਫਲਾਨੇ ਨੂੰ ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ ਜਦੋਂ ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ।
ਜ਼ਿਕਰਯੋਗ ਹੈ ਕਿ ਸੂਬੇ ਦੇ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਅਤੇ ਚੱਬੇਵਾਲ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ ਵੀਹ ਨਵੰਬਰ ਨੂੰ VOTING ਹੋਵੇਗੀ ਤੇ ਤੇਈ ਨਵੰਬਰ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, News18 Punjab.